ਭਾਰਤ ਪਾਕਿਸਤਾਨ ਦੇ ਵਿਚਕਾਰ ਵਧੇ ਹੋਏ ਤਣਾਅ ਦੇ ਕਾਰਨ ਚਨਾਬ ਦਰਿਆ ਦੇ ਉੱਪਰ ਦੋ ਬੰਨ ਪੈਂਦੇ ਨੇ, ਸਲਾਲ ਡੈਮ ਅਤੇ ਜਿਹੜਾ ਬਗਲਿਹਾਰ ਡੈਮ। ਉਹਨਾਂ ਦੇ ਜਿਹੜੇ ਬੰਨ ਸੀ ਉਹ ਬੰਦ ਕੀਤੇ ਹੋਏ ਸੀ, ਚੌਵੀ ਘੰਟੇ ਉਹ ਬੰਨ ਬੰਦ ਕਰਕੇ ਰੱਖੇ ਜਾਂਦੇ ਨੇ, ਪਰ ਫਲੱਡ ਗੇਟ ਹੁਣ ਜਿਹੜਾ ਪਾਕਿਸਤਾਨ ਵਾਲੇ ਪਾਸੇ ਨੂੰ ਚਨਾਬ ਦਰਿਆ ਦੇ ਉੱਪਰ ਦੋ ਬੰਨ ਪੈਂਦੇ ਨੇ, ਸਲਾਲ ਡੈਮ ਅਤੇ ਜਿਹੜਾ ਬਗਲਿਹਾਰ ਡੈਮ, ਉਹ ਖੋਲ ਦਿੱਤੇ ਗਏ ਨੇ। ਤਾਂ ਜਿਹੜਾ ਪੱਚੀ ਹਜ਼ਾਰ ਤੋਂ ਲੈ ਕੇ ਅਠਾਈ ਹਜ਼ਾਰ ਕਿਊਸਿਕ ਤੱਕ ਪਾਣੀ ਛੱਡਿਆ ਗਿਆ। ਪਹਿਲਾਂ ਇਹ ਖਬਰਾਂ ਸੀ ਕਿ ਜੇਕਰ ਇਸੇ ਤਰੀਕੇ ਦੇ ਨਾਲ ਫਲੱਡ ਗੇਟ ਬੰਦ ਰੱਖੇ ਜਾਂਦੇ ਨੇ ਤਾਂ ਤਿੰਨ ਚਾਰ ਦਿਨਾਂ ਦੇ ਵਿੱਚ ਤਿੰਨ ਤੋਂ ਚਾਰ ਜਿਹੜੇ ਕਰੋੜ ਪਾਕਿਸਤਾਨੀ ਨੇ ਪਾਣੀ ਨੂੰ ਤਰਸਣ ਲੱਗ ਜਾਣਗੇ। ਪਰ ਇਹ ਸਭ ਦੇ ਵਿਚਾਲੇ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਸੀ ਕਿ ਕਿਸ ਤਰੀਕੇ ਚਨਾਬ ਦਰਿਆ ਦੇ ਵਿੱਚ ਇੱਕ ਤਰੀਕੇ ਦਾ ਸੋਕਾ ਪੈਣ ਲੱਗ ਚੁੱਕਿਆ ਸੀ, ਪਰ ਹੁਣ ਪਾਕਿਸਤਾਨ ਦੇ ਵਿੱਚ ਹਾਈ ਅਲਰਟ ਜਾਰੀ ਹੋ ਚੁੱਕਿਆ। ਹਾਈ ਅਲਰਟ ਇਸ ਕਰਕੇ ਜਾਰੀ ਹੋ ਚੁੱਕਿਆ ਕਿ ਇਧਰਲੇ ਪਾਸਿਓਂ ਜਿਹੜਾ ਚਨਾਬ ਦਰਿਆ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਰਾਮਬਨ ਦੇ ਵਿੱਚ ਜਿਹੜੇ ਸਲਾਲ ਡੈਮ ਅਤੇ ਬਗਲਿਹਾਰ ਡੈਮ ਦੇ ਜਿਹੜੇ ਫਲੱਡ ਗੇਟ ਨੇ ਉਹ ਪਾਕਿਸਤਾਨ ਵਾਲੇ ਪਾਸੇ ਨੂੰ ਖੋਲ ਦਿੱਤੇ ਗਏ ਨੇ।